ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਗਰੀਬ ਸਿੱਖਾਂ ਦਾ ਕਾਫਲਾ ਗਿਆ ਹੈ। ਸਮਾਜ ਪਾਰਟੀ ਜਿੰਦਾਬਾਦ। ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਸੰਘਰਸ਼ ਕਰੋ। ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਸੰਘਰਸ਼ ਕਰੋ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਬਈ ਜਿੱਤੇਗਾ ਹਾਥੀ ਵਾਲਾ, ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ, ਹਾਥੀ ਵਾਲਾ ਜਿੱਤੇਗਾ। ਆ ਗਿਆ ਬਈ, ਆ ਗਿਆ, ਹਾਥੀ ਵਾਲਾ ਆ ਗਿਆ, ਛਾ ਗਿਆ ਬਈ, ਛਾ ਗਿਆ, ਹਾਥੀ ਵਾਲਾ ਛਾ ਗਿਆ। ਆ ਗਿਆ ਬਈ, ਆ ਗਿਆ, ਹਾਥੀ ਵਾਲਾ ਆ ਗਿਆ, ਛਾ ਗਿਆ ਬਈ, ਛਾ ਗਿਆ, ਹਾਥੀ ਵਾਲਾ ਛਾ ਗਿਆ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਫੇਸਬੁੱਕ ਤੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਆਪਣੇ ਮੋਬਾਈਲ ਕੱਢ ਲਓ।
ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ। ਗੜ੍ਹੀ ਸਾਹਿਬ ਸੰਘਰਸ਼ ਕਰੋ। ਮਾਨਯੋਗ ਸਰਦਾਰ ਜਸਵੀਰ ਸਿੰਘ ਜੀ ਗੜ੍ਹੀ।
ਬਹੁਜਨ ਸਮਾਜ ਦੇ ਜੁਝਾਰੂ ਸਾਥੀਓ, ਬਜ਼ੁਰਗ, ਮਾਤਾਵਾਂ, ਭੈਣਾਂ, ਹਮ ਉਮਰ ਨੌਜਵਾਨ, ਤੁਸੀਂ ਸਾਰੇ ਕਹਿਰ ਦੀ ਧੁੱਪ ਦੇ ਵਿੱਚ ਇਸ ਛੋਟੇ ਜਿਹੇ ਸ਼ਮਿਆਨੇ ਵਿੱਚ ਤਕਲੀਫ ਵਿੱਚ ਬੈਠੇ ਆ। ਤੁਹਾਨੂੰ ਸਾਰਿਆਂ ਦੀ ਇਸ ਤਕਲੀਫ ਦੇ ਜਜ਼ਬੇ ਨੂੰ ਮੈਂ ਸਲਾਮ ਕਰਦਾ ਹੋਇਆ ਫਤਿਹ ਬੁਲੰਦ ਕਰੀਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਬਿਰਾਜਮਾਨ ਐਮਐਲਏ ਡਾਕਟਰ ਨਛੱਤਰਪਾਲ ਜੀ, ਅਜੀਤ ਸਿੰਘ ਭੈਣੀ ਸਾਹਿਬ, ਰਾਜਾ ਰਜਿੰਦਰ ਸਿੰਘ ਨਨੇੜੀਆ ਜੀ, ਪ੍ਰਵੀਨ ਬੰਗਾ ਜੀ ਔਰ ਦਰਜਾ ਬਦਰਜਾ ਸਮੁੱਚੀ ਦੀ ਸਮੁੱਚੀ ਲੀਡਰਸ਼ਿਪ, ਤੁਸੀਂ ਸਾਰੇ ਵਰਕਰ ਸਾਥੀ, 25 ਦਿਨਾਂ ਬਾਅਦ ਉਹ ਜੰਗ ਲੱਗਣੀ ਆ। 25 ਦਿਨਾਂ ਬਾਅਦ ਉਸ ਜੰਗ ਦਾ ਫੈਸਲਾ ਹੋਣਾ ਜਿਹੜੀ ਪਿਛਲੇ 3000 ਸਾਲਾਂ ਤੋਂ ਅਸੀਂ ਜਿੱਤੀ ਨਹੀਂ ਹੈ। ਉਸ ਜੰਗ ਨੂੰ ਜਿੱਤਣਾ ਕਿਉਂ ਜ਼ਰੂਰੀ ਆ? ਅਸੀਂ ਉਹ ਲੋਕ ਹੈ ਜਿਨ੍ਹਾਂ ਨੂੰ ਮਨੂ ਦੀ ਵਿਵਸਥਾ ਨੇ ਹਜ਼ਾਰਾਂ ਸਾਲਾਂ ਤੋਂ ਨੀਚ ਘੋਸ਼ਿਤ ਕੀਤਾ, ਛੋਟੀਆਂ ਜਾਤਾਂ ਘੋਸ਼ਿਤ ਕੀਤਾ। ਸਾਡੇ ਨੂੰ ਨੀਚ ਹੀ ਨਹੀਂ ਘੋਸ਼ਿਤ ਕੀਤਾ, ਸਾਡੇ ਕੋਲ ਰੁਜ਼ਗਾਰ ਦੇ, ਧਨ ਦੇ ਸਾਰੇ ਮੌਕੇ ਕਮਾਉਣ ਦੇ ਖੋਹ ਲਏ। ਅਸੀਂ ਉਹ ਲੋਕ ਹੈ ਜਿਨ੍ਹਾਂ ਕੋਲ ਹਜ਼ਾਰਾਂ ਸਾਲਾਂ ਤੋਂ ਨਾ ਜ਼ਮੀਨ ਹੈ, ਨਾ ਭੱਠਿਆਂ ਦੀ ਮਾਲਕੀ, ਨਾ ਸ਼ੈਲਰਾਂ ਦੀ ਮਾਲਕੀ, ਨਾ ਪੈਟਰੋਲ ਪੰਪਾਂ ਦੀ ਮਾਲਕੀ, ਨਾ ਸਾਡੇ ਧੀਆਂ ਪੁੱਤਾਂ ਕੋਲ ਵੱਡੇ ਵੱਡੇ ਸ਼ੋਰੂਮ ਹੈ, ਨਾ ਸਾਡੇ ਧੀਆਂ ਪੁੱਤਾਂ ਦੀਆਂ ਫੈਕਟਰੀਆਂ ਚੱਲਦੀਆਂ। ਹਜ਼ਾਰਾਂ ਸਾਲਾਂ ਤੋਂ ਅਸੀਂ ਇਸ ਦੇਸ਼ ਵਿੱਚ ਲੇਲੜੀਆਂ ਕੱਢ ਰਹੇ ਹਾਂ। 75 ਸਾਲਾਂ ਤੋਂ ਦੇਸ਼ ਆਜ਼ਾਦ ਹੋ ਗਿਆ, ਆਜ਼ਾਦੀ ਮਿਲ ਗਈ, ਕਾਨੂੰਨ ਦੇ ਵਿੱਚ ਬਰਾਬਰ ਹੋ ਗਏ, ਪਰ ਸਾਨੂੰ ਅੱਜ ਵੀ ਇਹ ਦੋ ਚੀਜ਼ਾਂ ਨਹੀਂ ਮਿਲੀਆਂ। ਸਾਡਾ ਸਮਾਜ ਵਿੱਚ ਦਰਜਾ ਬਰਾਬਰ ਨਹੀਂ ਹੋਇਆ, ਮਾਨਸ ਕੀ ਜਾਤੀ ਸਭਾ ਏਕੇ ਪਹਿਚਾਣਬੋ ਨਹੀਂ ਹੋਇਆ। ਦੂਸਰਾ, ਅੱਜ ਤੱਕ ਵੀ ਧਨ ਕਮਾਉਣ ਦੇ ਸੋਮੇ ਸਾਡੇ ਕੋਲ ਨਹੀਂ ਆਏ। ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਸੀ, ਮਰਿਓ ਡੰਗਰ ਖੁੱਲਣ ਵਾਲਿਆਂ ਨੇ, ਗੰਦ ਦਾ ਟੋਕਰਾ ਚੱਕਣ ਵਾਲਿਆਂ ਨੇ, ਆਵੇ ਮੋਹਰੇ ਬੈਠ ਕੇ ਬਰਤਨ ਬਣਾਉਣ ਵਾਲੀਆਂ ਕੌਮਾਂ ਨੇ, ਪਾਣੀ ਭਰਨ ਵਾਲੀਆਂ ਕੌਮਾਂ ਨੇ, ਬਾਲ ਕੱਟਣ ਵਾਲੀਆਂ ਕੌਮਾਂ, ਇਸ ਦੇਸ਼ ਦੇ ਵਿੱਚ ਲੱਕੜ, ਲੋਹਾ, ਸੋਨੇ ਦਾ ਕੰਮ ਕਰਨ ਵਾਲੀਆਂ ਕੌਮਾਂ, ਇਹਨਾਂ ਨੂੰ ਆਜ਼ਾਦੀ ਮਿਲੀ। ਛੋਟ ਛੋਟੀਆਂ ਦੁਕਾਨਾਂ ਖੁੱਲੀਆਂ, ਛੋਟੇ ਛੋਟੇ ਕਾਰੋਬਾਰ ਆਏ, ਆਪਣੇ ਕਿੱਤੇ ਬਦਲੇ ਤੇ ਛੋਟ ਛੋਟੀਆਂ ਦੁਕਾਨਾਂ ਚੋਂ ਸਾਡਾ ਮਾੜਾ ਮੋਟਾ ਗੁਜ਼ਰ ਬਸਰ ਹੋਇਆ। ਰਿਜ਼ਰਵੇਸ਼ਨ ਆਈ, ਪੜ੍ਹਾਈ ਦੇ ਸਕੂਲਾਂ ਦੇ ਦਰਵਾਜ਼ੇ ਖੁੱਲੇ, ਨੌਕਰੀਆਂ ਦੇ ਦਰਵਾਜ਼ੇ ਖੁੱਲੇ। ਸਾਡੇ ਵਿੱਚੋਂ ਕਲਾਸ 4 ਤੋਂ ਲੈ ਕੇ ਕਲਾਸ 1 ਅਫਸਰ ਲੱਗੇ, ਤਨਖਾਹਾਂ ਆਈਆਂ, ਪੈਨਸ਼ਨਾਂ ਆਈਆਂ। 75 ਸਾਲਾਂ 'ਚ ਆਜ਼ਾਦੀ ਦਾ ਸਾਹ ਤਾਂ ਆਇਆ, ਪਰ ਸਾਡੀਆਂ ਕੌਮਾਂ ਕੋਲ ਹਲੇ ਤੱਕ ਵੀ ਜ਼ਮੀਨ ਨਹੀਂ ਆਈ। ਸਾਡੀਆਂ ਕੌਮਾਂ ਕੋਲ ਇਹ ਜਿਹੜੀਆਂ ਨਿੱਕੀਆਂ ਸੁੱਕੀਆਂ ਕੌਮਾਂ ਸੀ, ਜਿਨ੍ਹਾਂ ਨੂੰ ਅੱਜ ਵੀ ਇਸ ਦੇਸ਼ ਵਿੱਚ ਅਨੁਸੂਚਿਤ ਜਾਤੀਆਂ ਕਿਹਾ ਜਾਂਦਾ, ਉਹ ਅਦਰ ਬੈਕਵਰਡ ਕਲਾਸਿਸ ਕਿਹਾ ਜਾਂਦਾ, ਸ਼ਡਿਊਲ ਟ੍ਰਾਈਬ ਕਿਹਾ ਜਾਂਦਾ, ਇਹਨਾਂ ਕੋਲ ਅੱਜ ਵੀ ਇਹਨਾਂ ਦੇ ਧੀਆਂ ਪੁੱਤਾਂ ਕੋਲ ਜ਼ਮੀਨਾਂ ਨਹੀਂ। ਅੱਜ ਵੀ ਇਸ ਬਹੁਜਨ ਸਮਾਜ ਕੋਲ ਨਾ ਭੱਠੇ, ਨਾ ਸ਼ੈਲਰ, ਨਾ ਪੈਟਰੋਲ ਪੰਪ, ਨਾ ਫੈਕਟਰੀਆਂ। ਕੀ ਆ? ਹੈ ਚਾਚਾ, ਮੇਰਾ ਨੀਲਾ ਕਾਰਡ ਬਣਾ ਦੇ। ਕੀ ਹੈ ਸਾਡੇ ਕੋਲ? ਹੈ ਚਾਚਾ, ਸਾਡਾ ਮਨਰੇਗੇ ਵਾਲਾ ਕਾਰਡ ਬਣਾ ਦੇ। ਗੰਦ ਮੂਤ ਦਾ ਟੋਕਰਾ ਸਾਡੀ ਬਹੂ, ਬੇਟੀ, ਮਾਂ, ਭੈਣ ਸਿਰ ਤੇ ਚੱਕੇ, ਇਹਦੇ ਲਈ ਵੀ ਲੇਲੜੀਆਂ ਕੱਢਣੀਆਂ ਪੈਂਦੀਆਂ। ਦੇਸ਼ ਦਾ ਹਾਕਮ, ਦੇਸ਼ ਦਾ ਹਾਕਮ, ਚਾਹੇ ਉਹ ਕਾਂਗਰਸ ਬਣੀ, ਚਾਹੇ ਉਹ ਅਕਾਲੀ ਦਲ ਬਣਿਆ, ਚਾਹੇ ਉਹ ਭਾਰਤੀ ਜਨਤਾ ਪਾਰਟੀ ਬਣੀ, ਚਾਹੇ ਆ ਨਵੇਂ ਬੱਤੀਆਂ ਦੰਦਾਂ ਵਾਲਾ ਭਗਵੰਤ ਮਾਨ ਦੀ ਸਰਕਾਰ ਬਣੀ, ਸਾਡੀ ਕੌਮ ਦੇ ਸਿਰ ਤੋਂ ਲੇਲੜੀਆਂ ਨਹੀਂ ਖਤਮ ਹੋਈਆਂ। ਬਹੁਜਨ ਸਮਾਜ ਦੇ ਜੀਭਾਂ ਚੋਂ, ਦਿਲਾਂ ਚੋਂ ਗੁਰਬਤ ਖਤਮ ਨਹੀਂ ਹੋਈ, ਲੇਲੜੀਆਂ ਖਤਮ ਨਹੀਂ ਹੋਈਆਂ। ਇਸ ਕੌਮ ਦੀ ਆਜ਼ਾਦੀ ਦੇ ਲਈ, ਇਸ ਕੌਮ ਦੀ ਆਜ਼ਾਦੀ ਦੇ ਲਈ ਲਲਕਾਰਾ ਵੱਜਿਆ ਗੜ੍ਹ ਸ਼ੰਕਰ ਦੀ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ। ਲਲਕਾਰਾ ਮਾਰਨ ਵਾਲਾ ਸੀ ਸਾਡਾ ਬਾਪ, ਸਾਡਾ ਪਿਤਾ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ। 550 ਸਾਲ ਪਹਿਲਾਂ ਲਲਕਾਰਾ ਮਾਰਿਆ ਇੱਥੇ ਆ ਕੇ, ਕਾਸ਼ੀ ਬਨਾਰਸ ਤੋਂ ਆ ਕੇ। ਗੁਰੂ ਮਹਾਰਾਜ ਕਾਸ਼ੀ ਬਨਾਰਸ ਤੋਂ ਆਏ, ਲਲਕਾਰਾ ਮਾਰਿਆ ਕਿ ਪਰਾਧੀਨਤਾ ਪਾਪ ਹੈ, ਜਾਣ ਲਿਓ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੇ ਕੌਣ ਕਰੇ ਹੈ ਪ੍ਰੀਤ। ਐ ਲੋਕੋ ਇਕੱਠੇ ਹੋਵੋ, ਆਓ ਮੇਰੇ ਮਗਰ, ਮੈਂ ਤੁਹਾਡੀ ਗੁਲਾਮੀ ਖਤਮ ਕਰਾਂਗਾ, ਮੈਂ ਤੁਹਾਡੇ ਦੁੱਖ ਦਰਦ ਖਤਮ ਕਰਾਂਗਾ। ਲਲਕਾਰਾ ਮਾਰਿਆ ਸਾਡੇ ਬਾਪ ਨੇ ਗੜ੍ਹ ਸ਼ੰਕਰ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ। ਗੁਰਬਾਣੀ ਵਿੱਚ ਦਰਜ ਹੈ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋ ਨਹੀਂ ਤੇ ਠਾਓ। ਓਏ ਆਓ ਮੇਰੇ ਮਗਰ, ਮੈਂ ਤੁਹਾਡੀ ਗੁਰਬਤ ਖਤਮ ਕਰਾਂਗਾ, ਮੈਂ ਤੁਹਾਡੇ ਦੁੱਖ ਖਤਮ ਕਰਾਂਗਾ। ਇਹ ਲਲਕਾਰਾ ਗੁਰੂ ਰਵਿਦਾਸ ਜੀ ਨੇ ਵੀ ਸਾਡੇ ਲਈ ਇਕੱਲਿਆਂ ਨੇ ਜਿੱਥੇ ਮਾਰਿਆ, ਉਸ ਗੱਲ ਤੋਂ 300 ਸਾਲ ਬਾਅਦ, 300 ਸਾਲ ਬਾਅਦ, ਅੱਜ ਤੋਂ ਪੂਰੇ 325 ਸਾਲ ਬਾਅਦ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਨੇ, ਦਸ਼ਮੇਸ਼ ਪਿਤਾ ਨੇ ਇਹ ਨਾਰਾ ਮਾਰਿਆ ਸੀ ਕਿ ਮਾਨਸ ਕੀ ਜਾਤੀ ਸਭੈ ਏਕੇ ਪਹਿਚਾਨ। ਇੱਕ ਬਾਟਾ ਦਿੱਤਾ, ਅੰਮ੍ਰਿਤ ਦਿੱਤਾ, ਸ੍ਰੀ ਸਾਹਿਬ ਦਿੱਤਾ, ਲੇਕਿਨ ਸਾਡੇ ਲਈ ਜਾਤਾਂ ਖਤਮ ਨਹੀਂ ਹੋਈਆਂ, ਸਾਡੇ ਲਈ ਜਾਤ ਪਾਤ ਖਤਮ ਨਹੀਂ ਹੋਈ। ਅੱਜ ਵੀ ਪੰਜਾਬ ਦੇ ਵਿੱਚ ਮੈਂ ਉਹ ਗੁਰੂ ਘਰ ਗਿਣਾ ਸਕਦਾ ਜਿੱਥੇ ਅੱਜ ਵੀ ਦਲਿਤ ਦਾ ਬਾਟਾ ਅਲੱਗ ਹੈ, ਉੱਚੀਆਂ ਜਾਤਾਂ ਦਾ ਬਾਟਾ ਅਲੱਗ ਹੈ। ਅਨੰਦਪੁਰ ਸਾਹਿਬ 'ਚ ਹੀ ਇੱਕ ਜਗ੍ਹਾ ਆ, ਇੱਕ ਬਠਿੰਡੇ 'ਚ ਆ, ਆਲੇ ਦੁਆਲੇ ਸੈਂਕੜੇ ਜਗ੍ਹਾਵਾਂ ਨੇ ਦਸ਼ਮੇਸ਼ ਪਿਤਾ ਦਾ ਸੁਪਨਾ ਇਹ ਜਿਹੜੇ ਪੰਥ ਦੇ ਨਕਲੀ ਠੇਕੇਦਾਰ ਬਣੇ ਕੁਚਲ ਰਹੇ। ਸਾਡੇ ਲਈ ਲਲਕਾਰਾ ਮਾਰਿਆ 320 ਸਾਲ ਪਹਿਲਾਂ ਅਨੰਦਪੁਰ ਸਾਹਿਬ ਦੇ ਨਾਲ ਪੈਂਦਾ ਚਮਕੌਰ ਸਾਹਿਬ, ਇਨ ਗਰੀਬ ਸਿੱਖਨ ਕੋ ਦੋ ਪਾਤਸ਼ਾਹੀ, ਉਹ ਲੋਕੋ ਤੁਹਾਡਾ ਰਾਜਾ ਬਣਨਾ ਚਾਹੀਦਾ। ਔਰ ਕਲਗੀ ਜਿਹੜੀ ਗੱਲ ਗੁਰੂ ਰਵਿਦਾਸ ਜੀ ਕਹਿੰਦਾ ਸੀ ਤੁਹਾਡੇ ਚੋਂ ਬਣੇ ਕੋਈ ਰਾਜਾ, ਦਸ਼ਮੇਸ਼ ਪਿਤਾ ਨੇ ਕਲਗੀ ਦਲਿਤ ਦੇ ਸਿਰ ਤੇ ਲਾਈ, ਦਲਿਤ ਦੇ ਸਿਰ ਤੇ ਲਾਈ। ਇਹ ਲੜਾਈ 315 ਸਾਲ ਪਹਿਲਾਂ 1710 ਚੱਪੜ ਚਿੜੀ ਦਾ ਮੈਦਾਨ, ਮਾਧੋ ਦਾਸ ਨੂੰ ਬੰਦਾ ਬਣਾ ਕੇ ਭੇਜਿਆ, ਲੈ ਗਏ ਗੱਜ ਲੜਾਈ ਹੋਈ, ਸਰਹੰਦ ਤੇ ਸਢੌਰਾ ਢਾ ਦਿੱਤਾ ਤੇ ਰਾਜਾ ਬਣਾਇਆ, ਸੂਬੇਦਾਰ ਬਣਾਇਆ। ਉਹ ਤੁਹਾਡੀਆਂ ਛੋਟੀਆਂ ਕੌਮਾਂ ਚੋਂ ਸੂਬੇਦਾਰ ਬਾਬਾ ਬੰਦਾ ਸਿੰਘ ਬਹਾਦਰ ਨੇ ਬਣਾਇਆ। ਇਹ ਲੜਾਈ ਚੱਲੀ, ਲੜਾਈ ਅੱਜ ਤੋਂ 100 ਸਾਲ ਪਹਿਲਾਂ ਆ ਨਵਾਂ ਸ਼ਹਿਰ ਦੀ ਧਰਤੀ, ਖਟਖੜ ਕਲਾਂ ਦਾ ਪਿੰਡ, ਮਾਤਰ 95, ਅੱਜ ਤੋਂ 95 ਸਾਲ ਪਹਿਲਾਂ ਭਗਤ ਸਿੰਘ ਨੇ ਉਹ ਗਰੀਬਾਂ ਦਾ ਰਾਜ ਆਉਣਾ ਚਾਹੀਦਾ, ਸਰਮਾਏਦਾਰੀ ਖਤਮ ਹੋਣੀ ਚਾਹੀਦੀ ਆ। ਅੱਜ ਤੋਂ ਆ ਰੋਪੜ ਦੀ ਧਰਤੀ ਆ ਕੋਲ ਪੈਂਦੀ ਜਿੱਥੇ ਅੱਜ ਅਸੀਂ ਬੈਠੇ ਆ, ਅੱਜ ਤੋਂ 40-45 ਸਾਲ ਪਹਿਲਾਂ, 40-45 ਸਾਲ ਪਹਿਲਾਂ ਦਸ਼ਮੇਸ਼ ਪਿਤਾ ਦੀ ਧਰਤੀ ਤੇ ਗੁਰੂ ਦਾ ਗਰੀਬ ਸਿੱਖ ਖੜਾ ਹੋਇਆ। ਨਾਂ ਸੀ ਉਹਦਾ, ਨਾਂ ਸੀ ਸਾਹਿਬ ਕਾਂਸ਼ੀ ਰਾਮ। ਉਹ ਕਹਿੰਦਾ ਜੇ ਮੇਰੇ ਵਾਲੇ ਬੰਦੇ ਬਣ ਜਾਣ, ਇਹਨਾਂ ਜਾਤ ਪਾਤ ਕਰਨ ਵਾਲਿਆਂ ਨੂੰ ਮੈਂ ਬੰਦੇ ਦੇ ਪੁੱਤ ਬਣਾ ਦਿਆਂਗੇ। ਅੱਜ ਉਹੀ ਲੜਾਈ ਤੁਹਾਡੇ ਚ ਆਈ ਆ, ਜਿਸ ਲੜਾਈ ਦੇ ਵਿੱਚ ਅਸੀਂ ਹਜ਼ਾਰਾਂ ਸਾਲਾਂ ਤੋਂ ਇਹਨਾਂ ਨੇ ਸਾਨੂੰ ਜਿੱਤਣ ਨਹੀਂ ਦਿੱਤਾ। ਇਹ ਨੋਟ ਲੈ ਕੇ ਆਏ, ਲਿਆਓ ਵੋਟ। ਇਹ ਸ਼ਰਾਬਾਂ ਲੈ ਕੇ ਆਏ, ਲਿਆਓ ਵੋਟ। ਇਹ ਲੋਕ ਤਰ੍ਹਾਂ ਤਰ੍ਹਾਂ ਦੇ ਲਾਲਚ ਲੈ ਕੇ ਆਏ, ਲਿਆਓ ਵੋਟ। ਤੇ ਸਾਡੇ ਵਾਲਾ ਗਰੀਬ ਕਹਿੰਦਾ ਸੀ, ਇਹ ਵੋਟਾਂ ਨੇ ਚਾਚਾ ਧਾਰਾਂ ਦੇਣੀਆਂ। ਸਾਡਾ ਗਰੀਬ ਮਜਲੂਮ ਉਹ ਕਹਿੰਦਾ, ਚਾਚਾ ਵੋਟਾਂ ਨੇ ਧਾਰਾਂ ਦੇਣੀਆਂ, ਵੋਟਾਂ ਤੇਰੀਆਂ। ਵੋਟਾਂ ਨੇ ਲੋਕੋ ਧਾਰਾਂ ਨਹੀਂ ਦੇਣੀਆਂ, ਵੋਟਾਂ ਨੇ ਦੇਣੀ ਆ ਜ਼ਮੀਨ, ਵੋਟਾਂ ਨੇ ਦੇਣੀ ਤੁਹਾਡੇ ਧੀਆਂ ਪੁੱਤਾਂ ਨੂੰ ਭੱਠੇ, ਸ਼ੈਲਰ, ਪੈਟਰੋਲ ਪੰਪਾਂ ਦੀ ਮਾਲਕੀ। ਵੋਟਾਂ ਨੇ ਦੇਣਾ ਤੁਹਾਨੂੰ ਤੁਹਾਡਾ ਆਪਣਾ ਰਾਜਾ, ਜਿਹੜਾ ਅੱਜ ਤੱਕ ਨਹੀਂ ਬਣਿਆ। ਉਹ ਰਾਜਾ ਹੁਣ ਵੋਟ ਨਾਲ ਬਣਦਾ ਆ। ਵੋਟ ਪਾਉਣ ਦਾ ਮਤਲਬ ਇਹ ਨਹੀਂ ਕਿ ਕਿਸੇ ਪਾਰਟੀ ਨੂੰ ਵੋਟ ਪਾਉਣੀ। ਵੋਟ ਪਾਉਣ ਦਾ ਮਤਲਬ ਹੈ ਆਪਣਾ ਰਾਜਾ ਬਣਾਉਣਾ। ਆਪਣਾ ਰਾਜਾ ਜਦੋਂ ਵੀ ਬਣਨਾ, ਦਸ਼ਮੇਸ਼ ਪਿਤਾ ਕਹਿੰਦੇ ਸੀ ਨੀਲੇ ਝੰਡੇ ਥੱਲੇ ਬਣਨਾ। ਬਾਬਾ ਸਾਹਿਬ ਅੰਬੇਡਕਰ ਕਹਿੰਦੇ ਸੀ ਚੱਕੋ ਨੀਲਾ ਝੰਡਾ, ਔਰ ਸਾਡੇ ਤੱਕ ਨੀਲਾ ਝੰਡਾ ਲੈ ਕੇ ਆਇਆ ਸਾਹਿਬ ਕਾਂਸ਼ੀ ਰਾਮ। ਅੱਜ ਮੈਂ ਤੁਹਾਡੇ 'ਚ ਖੜਾ ਆ, ਓਏ ਤੁਹਾਡਾ ਖੂਨ ਖੜਾ ਆ, ਤੁਹਾਡਾ ਆਪਣਾ ਖੜਾ ਆ। ਕਿਸੇ ਦਾ ਮੈਂ ਬੇਟਾ ਆ, ਕਿਸੇ ਦਾ ਭਰਾ ਆ, ਕਿਸੇ ਦਾ ਮੈਂ ਤੁਹਾਡਾ ਆਪਣਾ ਖੂਨ। ਦੇਖੋ ਤਾਂ ਮੇਰਾ ਚਿਹਰਾ ਦੇਖ ਕੇ ਤੁਹਾਨੂੰ ਲੱਗਦਾ ਨਹੀਂ ਕਿ ਸਾਡੇ ਵਾਲਾ ਖੜਾ ਆ? ਦੇਖਿਓ ਜਰਾ, ਆ ਤੁਸੀਂ ਚੰਦੂ ਮਾਜਰੇ ਦਾ ਮੂੰਹ ਦੇਖਣਾ, ਦਿਲ ਚੋਂ ਆਵਾਜ਼ ਆਉਣੀ ਤੁਹਾਡੀ ਕਿ ਤੁਹਾਡੇ ਵਾਲਾ ਖੜਾ ਆ। ਬੋਲੋ, ਐਦਾਂ ਕਰਕੇ ਦੱਸਿਓ, ਆਣੀ ਕਿ ਨਹੀਂ ਆਣੀ? ਜੇ ਤੁਸੀਂ ਮਾਲਵਿੰਦਰ ਕੰਗ ਜਿਹੜਾ ਮੱਧ ਪ੍ਰਦੇਸ਼ ਤੋਂ ਆਇਆ, ਉਹਦਾ ਮੂੰਹ ਦੇਖੋਗੇ, ਕੰਗ ਮਲਵਿੰਦਰ, ਤੇ ਉਹਦਾ ਮੂੰਹ ਦੇਖ ਕੇ ਕਿਆ ਲੱਗਣਾ? ਤੁਹਾਡੇ ਵਾਲਾ, ਸਾਡੇ ਵਾਲਾ। ਆ ਗੀਤ ਵੀ ਆਇਆ ਸੀ ਪਿੱਛੇ ਜਾਏ, ਸਾਡੇ ਵਾਲਾ ਸਾਡੇ ਵਾਲਾ ਕਿ ਮੇਰੇ ਵਾਲਾ ਮੇਰੇ ਵਾਲਾ, ਐਦਾਂ ਕੁਝ ਆਇਆ ਸੀਗਾ। ਤੇ ਤੁਸੀਂ ਦੇਖਣਾ ਫੁੱਲ ਵਾਲਿਆਂ ਦਾ ਬੰਦਾ ਧਰਮ ਮਾਨਨਾ, ਆਪਣੇ ਦਿਲ 'ਚ ਝਾਤੀ ਮਾਰ ਕੇ ਦੇਖੋ ਕਿ ਸਾਡੇ ਵਾਲਾ ਆਵਾਜ਼ ਕਿੱਥੋਂ ਆਉਣੀ ਹੈ। ਤੇ ਸਾਡੇ ਵਾਲਾ ਤੁਹਾਡਾ ਖੂਨ ਵਾਜਾਂ ਮਾਰਦਾ ਈ ਤੁਹਾਨੂੰ। ਓ ਲੋਕੋ, ਤੁਹਾਡਾ ਰਾਜਾ ਬਣੇ, ਕਲਗੀ ਤੁਹਾਡੇ ਘਰਾਂ ਚ ਆਵੇ ਤੇ ਜਿੱਥੇ ਖਜ਼ਾਨੇ ਤੇ ਕਬਜ਼ਾ ਹੁੰਦਾ ਉੱਥੇ ਕੋਈ ਤੁਹਾਡੀ ਗੱਲ ਕਰ ਸਕੇ। ਤੇ ਤੁਹਾਡੇ ਵਾਲਾ ਕੌਣ? ਤੁਹਾਡੇ ਵਾਲਾ ਕੌਣ? ਤੁਹਾਡੇ ਵਾਲਾ ਕੌਣ? ਇਹ ਫੈਸਲਾ ਗਲੀ ਗਲੀ ਲੈ ਕੇ ਜਾਣਾ ਪਏਗਾ ਤੁਹਾਨੂੰ।
ਜਿੰਦਾਬਾਦ, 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 ਜਿੰਦਾਬਾਦ। ਗੜ੍ਹੀ ਸਾਹਿਬ ਜਿੰਦਾਬਾਦ, ਜਿੰਦਾਬਾਦ। ਗੜ੍ਹੀ ਸਾਹਿਬ ਜਿੰਦਾਬਾਦ, ਜਿੰਦਾਬਾਦ।
ਇਸ ਕਰਕੇ ਇਹ ਗੱਲ ਗਲੀ ਗਲੀ ਲੈ ਕੇ ਜਾਣੀ ਪਏਗੀ। ਕਿਹੜੀ ਗੱਲ? ਜਿਹੜੀ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਨੇ ਕਹੀ ਸੀ ਕਿ ਹਰ ਸੋ ਹੀਰਾ ਛਾਂਟ ਕੇ ਕਰੇ ਅਨ ਕੀ ਤੇ ਨਰ ਦੋਜ਼ਖ ਜਾਏਂਗੇ। ਬਈ ਇਸ ਵਾਰੀ ਚਾਚੇ ਨੂੰ ਨਾ ਚਾਚੀ ਨੂੰ, ਚਾਚੇ ਨੂੰ ਨਾ ਚਾਚੀ ਨੂੰ, ਔਰ ਹਾਥੀ ਵਾਲਾ, ਹਾਥੀ ਵਾਲਾ। ਤੁਹਾਡੇ ਤੱਕ ਕੋਈ ਬਹੁਤੇ ਪੋਸਟਰ ਨਹੀਂ ਆਉਣੇ, ਕੋਈ ਤੁਹਾਡੇ ਤੱਕ ਬਹੁਤੇ ਸਟਿੱਕਰ ਨਹੀਂ ਆਉਣੇ, ਕੋਈ ਤੁਹਾਡੇ ਤੱਕ ਬਹੁਤੇ ਝੰਡੇ ਨਹੀਂ ਆਉਣੇ, ਕੋਈ ਤੁਹਾਡੇ ਤੱਕ ਬਹੁਤੀਆਂ ਗੱਡੀਆਂ ਨਹੀਂ ਆਉਣੀਆਂ, ਕਿਉਂਕਿ ਇਹ ਹਲਕਾ ਪੀਜੀਆਈ ਦੀ ਕੰਧ ਤੋਂ ਸ਼ੁਰੂ ਹੁੰਦਾ, ਫਗਵਾੜੇ ਦੀ ਕੰਧ ਤੱਕ ਜਾਂਦਾ ਆ। ਇਹ ਹਲਕਾ ਮਾਛੀਵਾੜੇ ਦੇ ਜੰਗਲਾਂ ਤੋਂ ਇੱਧਰ ਇੱਧਰ ਰਹਿ ਜਾਂਦਾ ਆ ਤੇ ਨੰਗਲ ਦੀਆਂ ਪਹਾੜੀ ਰਾਜਿਆਂ ਦੀਆਂ ਪਹਾੜੀਆਂ ਤੱਕ ਜਾਂਦਾ ਆ। ਇਹ ਹਲਕਾ ਬਹੁਤ ਵੱਡਾ। ਗੜੀ ਨੂੰ ਨਾ ਉਡੀਕਿਓ, ਤੁਸੀਂ ਸਾਰੇ ਹੀ, ਕਿਆ ਤੁਸੀਂ ਸਾਰੇ ਹੀ, ਤੁਸੀਂ ਸਾਰੇ ਹੀ ਲਿਖ ਦਿਓ ਹਰ ਕੰਧ ਤੇ ਕਿ ਮੈਂ ਵੀ ਗੜੀ ਆ ਤੇ ਵੋਟ, ਵੋਟ। ਆਪਣੀ ਆਪਣੀਆਂ ਫੇਸਬੁੱਕਾਂ, ਆਪਣੇ ਇੰਸਟਾਗ੍ਰਾਮ, ਆਪਣੀਆਂ ਰੀਲਾਂ, 2-2 ਮਿੰਟ, 1-1 ਮਿੰਟ, ਅੱਧਾ ਅੱਧਾ ਮਿੰਟ ਕਿਆ ਚਲਾਉਣਾ, ਕਿਆ ਚਲਾਉਣਾ, ਕਿਆ ਚਲਾਉਣਾ ਕਿ ਚਾਚੇ ਨੂੰ ਨਾ ਚਾਚੀ ਨੂੰ, ਚਾਚਿਆਂ ਨੂੰ ਵੋਟ ਤੱਕੜੀ ਵਾਲਿਆਂ ਨੂੰ ਪਾ ਲਈ, ਚਾਚਾ ਵੋਟਾਂ ਤੇਰੀਆਂ। ਤੱਕੜੀ ਫੁੱਲ ਪੰਜੇ ਵਾਲਿਆਂ ਨੂੰ ਪਾ ਲਈ, ਚਾਚਾ ਵੋਟਾਂ ਤੇਰੀਆਂ। ਚਾਚਾ ਦਿੱਤਾ ਕੀ? ਉਹ ਤੇਰੇ ਧੀਆਂ ਪੁੱਤਾਂ ਕੋਲ ਚਾਚਾ ਜ਼ਮੀਨਾਂ, ਤੂੰ ਵੋਟ ਲੈ ਗਿਆ ਸਾਡੀ। ਚਾਚਾ ਤੇਰੇ ਧੀਆਂ ਪੁੱਤਾਂ ਦੇ ਸ਼ੈਲਰ ਚੱਲਦੇ, ਸਾਡੇ ਕੋਲ ਕੀ ਆ? ਚਾਚਾ ਤੇਰੇ ਧੀਆਂ ਪੁੱਤਾਂ ਕੋਲ ਵੱਡੇ ਵੱਡੇ ਹੋਟਲ, ਵੱਡੇ ਵੱਡੇ ਸ਼ੋਰੂਮ, ਇੰਗਲੈਂਡ, ਅਮਰੀਕਾ, ਕੈਨੇਡਾ, ਚਾਚਾ ਸਾਡੇ ਕੋਲ ਕੀ ਆ? ਇਸ ਵਾਰੀ ਰਾਜਾ ਆਪਣਾ ਬਣਾਓ ਜਿਹੜਾ ਤੁਹਾਡੇ ਲਈ ਤੁਹਾਡੀਆਂ ਚੀਜ਼ਾਂ ਪਾਰਲੀਮੈਂਟ ਚੋਂ ਲੈ ਕੇ ਆਵੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਅਖਬਾਰ, tv ਨੇ ਜਦੋਂ ਤੁਸੀਂ ਅੱਗੇ ਵਧਣਾ, ਉਹਨੇ ਦਿਖਾਣਾ ਬੰਦ ਕਰ ਦੇਣਾ। ਜਦੋਂ ਤੁਸੀਂ ਕਮਜ਼ੋਰ ਦਿਖਣਾ, ਉਹਨਾਂ ਨੇ ਬੰਦ ਕਰ ਦੇਣਾ। ਤਕੜੇ ਤੇ ਵੀ ਬੰਦ, ਕਮਜ਼ੋਰ ਤੇ ਵੀ ਬੰਦ। ਜੇ ਤੁਹਾਨੂੰ ਕੋਈ ਦਿਖਾ ਸਕਦਾ ਆ, tv ਤੇ ਨਾ ਲੱਭਿਓ, ਅਖਬਾਰ ਤੇ ਨਾ ਲੱਭਿਓ, ਕਿੱਥੇ ਲੱਭਣਾ? ਕਿੱਥੇ ਲੱਭਣਾ? ਕਿੱਥੇ? ਜੇ ਤੁਸੀਂ ਵੀਰੋ, ਜੇ ਤੁਸੀਂ ਸਾਰਿਆਂ ਨੇ ਆਪਣੇ ਫੋਨ ਚਲਾਏ ਹੁੰਦੇ ਨਾ, ਪਤਾ ਕੀ ਹੋਣਾ ਸੀ? ਅੱਜੇ ਹੀ ਸ਼ਾਮ ਤੱਕ 2 ਲੱਖ ਵੋਟ ਤੁਹਾਡੇ ਲਈ ਤਿਆਰ ਹੋਣੀ ਸੀ। ਸਾਡੀ ਗੱਲ ਸੁਣ, ਅੱਜੇ ਹੀ, ਅੱਜੇ ਹੀ। ਪਰ ਤੁਸੀਂ ਫੋਨ ਬੋਲੋ, ਅਚਾਰ ਪਾਣ ਨੂੰ ਰੱਖ ਲੈ ਜੇਬ 'ਚ, ਤੁਸੀਂ ਅਚਾਰ ਪਾਣ ਨੂੰ ਰੱਖ ਲੈ ਤੇ ਕੌਮ ਦਾ ਅਚਾਰ ਪੈ ਜਾਣਾ। 2500 ਸਾਲਾਂ ਤੋਂ ਕੌਮ ਦਾ ਅਚਾਰ ਪੈ ਰਿਹਾ। ਆਪਣੇ ਛੋਟਾ ਜਿਹਾ ਸਾਧਨ ਹੈ, 10, 20, 50 ਲੱਖ ਲੋਕਾਂ ਤੱਕ ਨਹੀਂ, ਅਰਬਾਂ ਤੱਕ ਤੁਹਾਨੂੰ ਲਿਜਾ ਸਕਦਾ। ਤੁਸੀਂ ਗਲੀ ਗਲੀ, ਕੂਚੇ ਕੂਚੇ, ਘਰ ਪਰਤੀ ਡਾਰਾ ਬਣਾ ਕੇ ਲੱਗਣਾ ਆ। ਬੀਬੀ ਗੜੀ ਨੂੰ ਵੋਟ ਪਾਉਣੀ ਆ ਤਾਂ 10 ਰੁਪਈਆ ਪਾਰਟੀ ਫੰਡ ਦੇ। ਬੀਬੀ ਗੜੀ ਨੂੰ ਵੋਟ ਪਾਉਣੀ ਆ, 100 ਰੁਪਈਆ ਪਾਰਟੀ ਫੰਡ ਦੇ। ਬੀਬੀ ਗੜੀ ਦੇ ਲੋਕ ਲੱਗੇ ਹੋਏ ਆ, ਦਫ਼ਤਰ ਖੁੱਲ ਗਿਆ, ਲੰਗਰ ਚੱਲਦਾ, ਕੋਈ ਦਾਣਾ ਭੇਜੇ, ਕੋਈ ਦਾਲ ਭੇਜੇ। ਲੋਕੋ, ਜੇ ਤੁਸੀਂ ਇਹ ਇਲੈਕਸ਼ਨ ਆਪਣਾ ਬਣਾ ਕੇ ਲੜੇ ਕਿ ਨਹੀਂ ਅਸੀਂ ਖੜੇ ਆ, ਤੇ ਤੁਹਾਨੂੰ ਜਿੱਤਣ ਤੋਂ ਕੋਈ ਰੋਕ ਨਹੀਂ ਸਕਦਾ। ਤੇ ਜੇ ਤੁਸੀਂ ਇਲੈਕਸ਼ਨ ਇਹ ਬਣਾ ਲਿਆ ਕਿ ਗੜੀ ਖੜਾ, ਤੇ ਗੜੀ ਕੋਈ ਭਾਈ ਜ਼ਮੀਨਾਂ ਦਾ ਮਾਲਕ ਨਹੀਂ, ਗੜੀ ਪੱਠੇ ਸ਼ੈਲਰ ਪੈਟਰੋਲ ਪੰਪਾਂ ਦਾ ਮਾਲਕ ਨਹੀਂ। ਮੈਂ ਕਹਿ ਰਿਹਾ ਸੀ ਐਮਐਲਏ ਸਾਹਿਬ ਨੂੰ ਕੱਲ, ਮੈਂ ਕਿਹਾ ਹਾਲਾਤ ਇਹ ਆ, ਜਿਹੜੇ ਗੜੀ ਨੇ ਜਮਾਏ, ਅੱਜ ਗੜੀ ਨੂੰ ਪਿੱਠ ਦੇ ਕੇ ਕਹਿੰਦੇ ਗੜੀ ਨੂੰ ਫੰਡ ਨਹੀਂ ਦੇਣਾ, ਗੜੀ ਨੂੰ ਫੰਡ ਨਹੀਂ ਦੇਣਾ। ਤੇ ਮੈਂ ਇੱਥੇ ਖੜਾ ਆ, ਮੈਂ ਕਿਹਾ ਐਮਐਲਏ ਸਾਹਿਬ, ਮੈਂ ਪੈਸਿਆਂ ਨਾਲ ਕੰਪੇਨ ਨਹੀਂ ਚੱਲਿਆ ਕਰਦੀ। ਜਦੋਂ ਪੈਸਾ ਸੀ ਤੇ ਫਗਵਾੜੇ ਕੰਪੇਨ ਬਥੇਰੀ ਚਲਾ ਲਈ, ਜਿੱਤੇ ਨਹੀਂ ਇੰਨਾ ਪੈਸਾ ਖਰਚ ਕੇ। ਤੇ ਜੇ ਮੈਨੂੰ ਇਹ ਦਿਨ ਦੇਖਣਾ ਪਿਆ, ਮੈਂ ਜੁੱਤੀਆਂ ਚੱਪਲਾਂ ਪਾ ਕੇ ਮੋਹਾਲੀ, ਮੋਹਾਲੀ ਤੁਹਾਡੇ ਚ, ਖਰੜ ਤੁਹਾਡੇ ਚ, ਮੈਂ ਜੁੱਤੀ ਚੱਪਲ ਪੈਰੀਂ ਪਾ ਕੇ ਮੈਂ ਸਾਈਕਲ ਤੇ ਤੁਰ ਪਾਉਂਗਾ। ਦੂਜੇ ਮੋਟਰਸਾਈਕਲਾਂ ਤੇ ਆਉਂਦੇ, ਮੈਂ ਦੂਜੇ ਮੋਟਰ ਗੱਡੀਆਂ ਤੇ ਆਉਂਦੇ, ਮੈਂ ਮੋਟਰਸਾਈਕਲ ਤੇ ਆ ਜਾਊਂਗਾ। ਲੇਕਿਨ ਮੈਂ ਕੰਪੇਨ ਰੋਕਣ ਵਾਲਾ ਨਹੀਂ, ਪਰ ਮੈਨੂੰ ਆਪਣੀ ਕੌਮ ਤੇ, ਮੈਨੂੰ ਆਪਣੇ ਸਮਾਜ ਤੇ ਭਰੋਸਾ ਆ। ਇਹ ਆਪਣਾ ਗੜ੍ਹਸ਼ੰਕਰ ਵੀ ਸਾਂਭਣਗੇ, ਇਹ ਆਪਣਾ ਮਾਲਪੁਰ ਵੀ ਸਾਂਭਣਗੇ, ਇਹ ਬੰਗਾ ਬਹਿਰਾਮ ਵੀ ਆਪਣਾ ਸਾਂਭਣਗੇ, ਇਹ ਨਵਾਂਸ਼ਹਿਰ ਚਾੜਲਾ ਰਾਹੋਂ ਵੀ ਸਾਂਭਣਗੇ, ਇਹ ਬਲਾਚੌਰ ਸੜੋਆ ਕਾਠਗੜ੍ਹ ਵੀ ਸਾਂਭਣਗੇ, ਇਹ ਮੋਰਿੰਡਾ ਚਮਕੌਰ ਸਾਹਿਬ ਤੇ ਰੋਪੜ ਵੀ ਸਾਂਭਣਗੇ, ਇਹ ਝੱਜ ਚੌਕ ਨੂਰਪੁਰ ਬੇਦੀ ਤੇ ਆਨੰਦਪੁਰ ਸਾਹਿਬ ਤੇ ਨੰਗਲ ਵੀ ਇਹ ਲੋਕ ਟੀਮਾਂ ਬਣਾ ਕੇ ਸਾਂਭਣਗੇ। ਇਹ ਸਾਂਭਣਗੇ ਕੁਰਾਲੀ, ਸਿਸਵਾਂ, ਮੋਰਿੰਡਾ, ਖਰੜ ਤੇ ਸੁਹਾਣਾ, ਇਹ ਸਾਂਭਣਗੇ ਲੋਕ। ਦੱਸੋ ਕਿਆ ਫੈਸਲਾ ਤੁਹਾਡਾ?
ਬਣਾ ਲਓਗੇ? ਤੇ ਜੇ ਮੇਰੀ ਜੇਬ ਦੇ ਵਿੱਚ ਸਾਧਨ ਹੋਏ ਹਰ ਚੀਜ਼ ਆਏਗੀ, ਮੇਰੇ ਕੋਲ ਸਾਧਨ ਨਾ ਹੋਏ ਤਾਂ ਮੈਂ ਪੈਦਲ, ਸਾਈਕਲ, ਮੋਟਰਸਾਈਕਲ ਤੇ ਤੁਹਾਡੇ ਕੋਲ ਆਏਗਾ ਔਰ ਤੁਸੀਂ ਗਲੀ ਗਲੀ ਇੱਕੋ ਹੀ ਗੱਲ ਲੈ ਕੇ ਜਾਣੀ ਆ ਕਿ ਜਿੱਤੂਗਾ ਵੀ ਜਿੱਤੂਗਾ। ਤੁਸੀਂ ਇੱਕੋ ਹੀ ਗੱਲ ਲੈ ਕੇ ਜਾਣੀ ਆ ਕਿ ਇਸ ਵਾਰੀ ਕੌਮ ਵਿੱਚ ਜੰਮਣਾ ਕੋਈ ਭਵਿਸ਼ਣ ਰਹਿਣ ਨਹੀਂ ਦੇਣਾ। ਹਰ ਭਵਿਸ਼ਣ ਨੂੰ ਇਹ ਕਹਾਂਗੇ ਕਿ ਇਸ ਵਾਰੀ ਕੌਮੀ ਲੜਾਈ ਆ, ਇਸ ਵਾਰੀ ਸਾਡੀ ਕੌਮ ਦਾ ਨਿਸ਼ਾਨ ਹੈ, ਨਿਸ਼ਾਨ ਹੈ, ਨਿਸ਼ਾਨ ਹੈ ਹਾਥੀ। ਇੱਕ ਵੀ ਬੰਦਾ ਬਾਹਰ ਨਾ ਜਾਵੇ, ਇਕੱਠ ਏਦਾਂ ਦਾ ਪੈਦਾ ਕਰ ਦਿਓ ਜਿੱਦਾਂ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂ ਮਖੀਰਾ, ਬਿੱਲੇ ਡੂਮਣੇ ਵਾਂਗੂ ਇਕੱਠੇ ਹੋ ਜਾਓ। ਛੋਟੇ ਹੁੰਦੇ ਦਾਦੀ ਕਹਿੰਦੀ ਹੁੰਦੀ ਸੀ, ਪੁੱਤ ਏਦਾਂ ਨਾ ਕਰੀ, ਉਧਰ ਡੂਮਣੇ ਵੱਲ ਨੂੰ ਇਹ ਉਂਗਲੀ ਕਰਨ ਤੇ ਵੀ, ਇਸ਼ਾਰਾ ਕਰਨ ਤੇ ਵੀ ਪੈ ਜਾਂਦਾ ਆ। ਗੁਰੂ ਰਵਿਦਾਸ ਜੀ ਮਹਾਰਾਜ ਦੀਆਂ ਦੋ ਗੱਲਾਂ ਲੈ ਕੇ ਜਾਣੀਆਂ ਕਿ ਬਿੱਲੇ ਡੂਮਣੇ ਦਾ ਇਕੱਠ ਪੈਦਾ ਕਰਨਾ, ਦੂਜਾ ਕੌਮ ਵਿੱਚ ਕੋਈ ਭਵਿਸ਼ਣ ਨਰਕਾਂ ਦਾ ਭਾਗੀ ਨਹੀਂ ਬਣਨ ਦੇਣਾ। ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਤੇ ਨਰ ਦੋਜ਼ਖ ਜਾਏਂਗੇ। ਸਤ ਪਾਖੇ ਰਵਿਦਾਸ। 4 ਜੂਨ ਨੂੰ ਨਤੀਜਾ ਆਉਣਾ ਆ, 1 ਜੂਨ ਨੂੰ ਵੋਟ ਪੈਣੀ ਆ। ਜਿੰਨੇ ਤੁਹਾਡੇ ਰਿਸ਼ਤੇਦਾਰ, ਮਿੱਤਰ, ਦੋਸਤ, ਸਖੇ ਸੰਬੰਧੀ, ਆਂਢੀ ਗੁਆਂਢੀ, ਜਿਨ੍ਹਾਂ ਨੂੰ ਤੁਸੀਂ ਵਿਆਹ ਦਾ ਕਾਰਡ ਦਿੰਦੇ, ਖੁਸ਼ੀ ਗਮੀ ਸਾਂਝਾ ਕਰਦੇ, ਅੱਜੇ ਹੀ ਫੋਨ ਤੇ ਲੱਗ ਜਾਓ, ਅੱਜੇ ਹੀ ਉਹਨਾਂ ਦੇ ਨਾਲ ਗੱਡੀਆਂ, ਸਾਈਕਲ, ਸਕੂਟਰ, ਮੇਲਿਆਂ ਤੇ, ਦੀਵਾਲੀਆਂ ਤੇ, ਵਿਆਹ ਤੇ ਜਿਹਦਾ ਕਾਰਡ ਲੈ ਕੇ ਜਾਂਦੇ, ਉਹਨਾਂ ਦੇ ਘਰਾਂ ਤੱਕ ਪਹੁੰਚ ਕਰ ਲਓ। ਪਹੁੰਚ ਕਰਕੇ ਇੱਕੋ ਹੀ ਬੇਨਤੀ ਕਰਨੀ ਆ ਕਿ 100 ਨਾਰਾਜ਼ਗੀਆਂ ਸਾਡੀਆਂ ਹੋ ਸਕਦੀਆਂ, ਆਪਣਾ ਰਾਜਾ ਬਣੇ, ਆਪਣੇ ਵਾਲੇ ਅੱਗੇ ਆਣ, ਕੋਈ ਇਸ ਗੱਲ ਤੇ ਨਾਰਾਜ਼ਗੀ ਨਹੀਂ ਆ। ਇਸ ਕਰਕੇ ਵੀਰੋ, ਭੈਣੋ, ਮਾਤਾਓ, ਬਜ਼ੁਰਗੋ, ਇਕੱਠੇ ਹੋ ਕੇ ਡਟ ਜਾਓ। ਤੁਹਾਡਾ ਸਾਰਿਆਂ ਦਾ ਸ਼ੁਕਰੀਆ, ਧੰਨਵਾਦ। ਜੈ ਭੀਮ, ਜੈ ਭਾਰਤ। ਇੱਥੋਂ ਅਸੀਂ ਤੁਰਨਾ, ਜਿਹੜੇ ਤੁਰ ਸਕਦੇ ਹੋ ਤੁਰਨ। ਇੱਥੋਂ 15 ਮਿੰਟ ਦੀ ਦੂਰੀ, 12 ਮਿੰਟ ਦੀ ਦੂਰੀ ਤੇ ਕਚਹਿਰੀਆਂ, ਹਰ ਹੱਥ ਵਿੱਚ ਝੰਡਾ ਹੋਣਾ ਚਾਹੀਦਾ ਨੀਲਾ। ਝੰਡੇ ਤੁਹਾਨੂੰ ਸਪਲਾਈ ਬਾਹਰ ਨਿਕਲਦਿਆਂ ਨੂੰ ਮਿਲ ਜਾਣੇ ਆ। ਬਾਹਰ ਪੁੱਜ ਗਏ ਝੰਡੇ ਸਾਰੇ, ਬਾਹਰ ਪੁੱਜ ਗਏ ਆ। ਔਰ ਝੰਡਾ ਆਪਣਾ, ਝੰਡਾ ਉੱਚਾ, ਝੰਡਾ ਉੱਚਾ, ਝੰਡਾ ਲਹਿਰਾਉਂਦੇ ਜਾਣਾ, ਇਹਦੀ ਲਹਿਰਾਹਟ ਦੁਸ਼ਮਣ ਦੇ ਦਹਿਲ ਪੈਦਾ ਕਰੇਗੀ। ਧੰਨਵਾਦ।
ਜੰਗ ਲੜੋ ਬੇਈਮਾਨੋਂ ਸੇ, ਮਾਇਆਵਤੀ ਜੈਸੀ ਹੋ, ਮਾਇਆਵਤੀ ਜੈਸੀ ਹੋ।
ਝੰਡਾ ਪਿੱਛੇ ਕਰ, ਝੰਡਾ ਪਿੱਛੇ ਕਰ, ਝੰਡਾ ਪਿੱਛੇ ਕਰ, ਝੰਡਾ ਪਿੱਛੇ ਕਰ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਉਹ ਸਾਰੇ ਰਸਤੇ ਵਾਲੇ ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਪਾਰਟੀ। ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ। ਤਖਤ ਬਦਲਦਾ ਤਾਜ ਬਦਲਦਾ, ਤਖਤ ਬਦਲਦਾ ਤਾਜ ਬਦਲਦਾ, ਤਖਤ ਬਦਲਦਾ ਤਾਜ ਬਦਲਦਾ। ਜਿੱਤੂਗਾ ਬਈ ਜਿੱਤੂਗਾ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।